ਬਹੁਤ ਹੀ ਸਤਿਕਾਰਯੋਗ ਸਾਥੀਓ, ਮੈਂ ਤੁਹਾਡਾ ਆਪਣਾ ਰਾਜਵਿੰਦਰ ਸਿੰਘ KHATRIWALA। ਪਿਛਲੀ ਵੀਡੀਓ ਦੇ ਵਿੱਚ ਆਪਾਂ ਨੇ ਪ੍ਰਸਤਾਵਨਾ ਦੇ ਸੰਬੰਧਿਤ ਜਾਣਕਾਰੀ ਸਾਂਝੀ ਕੀਤੀ ਸੀ। ਉਸੇ ਲੜੀ ਦੇ ਤਹਿਤ ਆਪਾਂ ਅੱਗੇ ਹੋਰ ਜਾਣਕਾਰੀ ਅੱਜ ਹਾਸਲ ਕਰਾਂਗੇ, ਜਿਸ ਵਿੱਚ ਮੇਰਾ ਪਹਿਲਾ ਸਵਾਲ ਹੈ, ਸੰਵਿਧਾਨ ਦੀ ਪ੍ਰਸਤਾਵਨਾ ਅਨੁਸਾਰ ਭਾਰਤ ਕਿਸ ਪ੍ਰਕਾਰ ਦਾ ਰਾਸ਼ਟਰ ਹੈ? ਧਰਮ ਨਿਰਪੱਖ ਰਾਸ਼ਟਰ। ਮੇਰਾ ਅਗਲਾ ਸਵਾਲ, ਭਾਰਤੀ ਸੰਵਿਧਾਨ ਦੀ ਪ੍ਰਸਤਾਵਨਾ ਵਿੱਚ ਕਿੰਨੇ ਪ੍ਰਕਾਰ ਦੀ ਸੁਤੰਤਰਤਾ ਦਾ ਉਲੇਖ ਹੈ? ਪੰਜ ਪ੍ਰਕਾਰ ਦੀ ਸੁਤੰਤਰਤਾ ਦਾ: ਵਿਚਾਰਾਂ ਦੀ, ਪ੍ਰਗਟਾਵੇ ਦੀ, ਵਿਸ਼ਵਾਸ ਦੀ, ਧਰਮ ਦੀ, ਉਪਾਸਨਾ ਦੀ। ਭਾਰਤੀ ਸੰਵਿਧਾਨ ਦੀ ਪ੍ਰਸਤਾਵਨਾ ਵਿੱਚ ਕਿੰਨੇ ਪ੍ਰਕਾਰ ਦੇ ਨਿਆਂ ਦੀ ਵਿਵਸਥਾ ਕੀਤੀ ਗਈ ਹੈ? ਤਿੰਨ ਤਰ੍ਹਾਂ ਦੇ ਨਿਆਂ ਦੀ ਵਿਵਸਥਾ ਭਾਰਤੀ ਸੰਵਿਧਾਨ ਵਿੱਚ ਕੀਤੀ ਗਈ ਹੈ, ਸੌਰੀ, ਭਾਰਤੀ ਸੰਵਿਧਾਨ ਦੀ ਪ੍ਰਸਤਾਵਨਾ ਵਿੱਚ ਕੀਤੀ ਗਈ ਹੈ, ਜਿਸ ਵਿੱਚ ਨੰਬਰ 1 ਸਮਾਜਿਕ ਨਿਆਂ, ਨੰਬਰ 2 ਆਰਥਿਕ ਨਿਆਂ ਔਰ ਨੰਬਰ 3 ਰਾਜਨੀਤਿਕ ਨਿਆਂ। ਮੇਰਾ ਅਗਲਾ ਸਵਾਲ, ਭਾਰਤੀ ਸੰਵਿਧਾਨ ਦੀ ਪ੍ਰਸਤਾਵਨਾ ਵਿੱਚ ਹੁਣ ਤੱਕ ਕਿੰਨੀ ਵਾਰੀ ਸੋਧ ਕੀਤੀ ਗਈ ਹੈ? ਭਾਰਤੀ ਸੰਵਿਧਾਨ ਦੀ ਪ੍ਰਸਤਾਵਨਾ ਵਿੱਚ ਹੁਣ ਤੱਕ ਸਿਰਫ ਇੱਕ ਵਾਰੀ ਸੋਧ ਹੋਈ ਹੈ। ਭਾਰਤੀ ਸੰਵਿਧਾਨ ਦੀ ਪ੍ਰਸਤਾਵਨਾ ਵਿੱਚ ਸੋਧ ਕਿਸ ਸੋਧ ਅਧਿਨਿਯਮ ਵਿੱਚ ਕੀਤੀ ਗਈ ਜਾਂ ਕਿਸ ਅਮੈਂਡਮੈਂਟ ਤਹਿਤ ਕੀਤੀ ਗਈ? ਇਹ ਸੀਗੀ 42ਵੀਂ ਸੋਧ ਅਧਿਨਿਯਮ 1976। ਭਾਰਤੀ ਸੰਵਿਧਾਨ ਦੀ ਕਿਹੜੀ ਸੰਵਿਧਾਨਕ ਸੋਧ ਨੂੰ ਮਿੰਨੀ ਸੰਵਿਧਾਨ ਕਿਹਾ ਜਾਂਦਾ ਹੈ? 42ਵੀਂ ਸੰਵਿਧਾਨਕ ਸੋਧ 1976 ਨੂੰ ਮਿੰਨੀ ਸੰਵਿਧਾਨ ਸੋਧ ਕਿਹਾ ਜਾਂਦਾ ਹੈ। ਭਾਰਤੀ ਸੰਵਿਧਾਨ ਦੀ ਪ੍ਰਸਤਾਵਨਾ ਵਿੱਚ ਕਿਸ ਸੋਧ ਦੁਆਰਾ ਸਮਾਜਵਾਦ, ਧਰਮ ਨਿਰਪੱਖ, ਅਖੰਡਤਾ ਸ਼ਬਦਾਂ ਨੂੰ ਜੋੜਿਆ ਗਿਆ? 42ਵੀਂ ਸੋਧ 1976 ਤਹਿਤ ਇਹ ਸਿਫਾਰਿਸ਼ ਕੀਤੀ ਗਈ ਸੀ। ਸਰਦਾਰ ਸਵਰਨ ਸਿੰਘ ਕਮੇਟੀ ਦੀ ਸਿਫਾਰਿਸ਼ ਤੇ ਇਹ ਸੋਧ ਕੀਤੀ ਗਈ ਸੀ। ਭਾਰਤ ਦੇ ਸੰਵਿਧਾਨ ਦੀ ਪ੍ਰਸਤਾਵਨਾ ਦਾ ਉਹ ਪ੍ਰਬੰਧ ਜੋ ਹਰ ਇੱਕ ਵਿਅਕਤੀ ਨੂੰ ਵੋਟ ਪਾਉਣ ਦਾ ਅਧਿਕਾਰ ਦਿੰਦਾ ਹੈ, ਉਸ ਨੂੰ ਕੀ ਕਿਹਾ ਜਾਂਦਾ ਹੈ? ਲੋਕਤੰਤਰ। ਮੇਰਾ ਅਗਲਾ ਸਵਾਲ, ਕਿਸ ਦੇਸ਼ ਦੇ ਫੈਸਲੇ ਵਿੱਚ ਸੁਪਰੀਮ ਕੋਰਟ ਨੇ ਪਹਿਲੀ ਵਾਰ ਘੋਸ਼ਿਤ ਕੀਤਾ ਕਿ ਪ੍ਰਸਤਾਵਨਾ ਸੰਵਿਧਾਨ ਦਾ ਹਿੱਸਾ ਨਹੀਂ ਹੈ? ਸੌਰੀ, ਕਿਸ ਕੇਸ ਦੇ ਫੈਸਲੇ ਵਿੱਚ ਸੁਪਰੀਮ ਕੋਰਟ ਨੇ ਪਹਿਲੀ ਵਾਰ ਘੋਸ਼ਿਤ ਕੀਤਾ ਕਿ ਪ੍ਰਸਤਾਵਨਾ ਸੰਵਿਧਾਨ ਦਾ ਹਿੱਸਾ ਨਹੀਂ ਹੈ? ਬੇਰੂਬਾਰੀ ਯੂਨੀਅਨ ਵਿਵਾਦ 1960 ਵਿੱਚ।
ਕਿਸ ਕੇਸ ਵਿੱਚ ਸੁਪਰੀਮ ਕੋਰਟ ਨੇ ਪ੍ਰਸਤਾਵਨਾ ਨੂੰ ਭਾਰਤੀ ਸੰਵਿਧਾਨ ਦੀ ਮੌਲਿਕ ਸੰਰਚਨਾ ਦਾ ਭਾਗ ਸਵੀਕਾਰ ਕੀਤਾ? ਕੇਸ਼ਵਾਨੰਦ ਭਾਰਤੀ ਬਨਾਮ ਕੇਰਲਾ, 1973 ਵਿੱਚ। ਇਹ ਸੀ ਮੇਰੀ ਛੋਟੀ ਜਿਹੀ ਜਾਣਕਾਰੀ। ਜੇ ਜਾਣਕਾਰੀ ਵਧੀਆ ਲੱਗੀ ਤਾਂ ਇਸ ਨੂੰ ਲਾਈਕ ਕਰੋ ਔਰ ਮੇਰੇ ਚੈਨਲ ਨੂੰ ਸ਼ੇਅਰ ਅਤੇ ਸਬਸਕ੍ਰਾਈਬ ਕਰੋ। ਧੰਨਵਾਦ।